ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ। ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ। ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ। ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ। ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ। ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ। ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਉਹ ਨਹੀਂ ਬਖਸ਼ੇ ਜਾਣਗੇ। ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ, ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ
ਨਹੀਂ, ਬਿਲਕੁਲ ਜੀ, ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ। ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ। ਠੀਕ ਹੈ।